ਨਮਸਕਾਰ, Pathankot live No one ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਦੱਸ ਦਈਏ, ਪਠਾਨਕੋਟ ਦੇ ਧਾਰ ਬਲਾਕ ਦੇ ਪਿੰਡ ਜਲਾਹੜ ਦੇ ਵਿੱਚ ਸ਼ਿਵ ਮੰਦਰ ਕਮੇਟੀ ਜਲਾਹੜ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਇੱਕ ਸੌ ਦੋਵਾਂ ਛਿੰਝ ਮੇਲਾ ਕਰਵਾਇਆ ਗਿਆ। ਦੱਸ ਦਈਏ, ਇਸ ਮੌਕੇ ਤੇ ਸਰਪੰਚ ਰਜਿੰਦਰ ਸਿੰਘ ਜੀ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਹਨਾਂ ਦੇ ਪਿੰਡ ਵਿੱਚ ਜਿਹੜਾ ਆ ਬੜੀ ਧੂਮਧਾਮ ਨਾਲ ਛਿੰਝ ਮੇਲਾ ਕਰਵਾਇਆ ਗਿਆ ਹੈ। ਇਸ ਛਿੰਝ ਮੇਲੇ ਵਿੱਚ ਪੰਜਾਬ, ਹਿਮਾਚਲ ਅਤੇ ਜੇ ਐਂਡ ਕੇ ਦੇ ਦੂਰ ਦੂਰ ਤੋਂ ਆਏ ਪਹਿਲਵਾਨਾਂ ਨੇ ਆਪਣੀ ਕਲਾ ਦੇ ਜ਼ੋਹਰ ਦਿਖਾਏ ਅਤੇ ਉੱਥੇ ਹੀ ਕਮੇਟੀ ਆਗੂਆਂ ਨੇ ਪਿੰਡ ਦੇ ਯੂਥ ਨੂੰ ਨਸ਼ੇ ਤੋਂ ਦੂਰ ਰਹਿਣ ਲਈ ਸੰਦੇਸ਼ ਦਿੱਤਾ ਅਤੇ ਕਿਹਾ ਕਿ ਸਾਨੂੰ ਨਸ਼ੇ ਛੱਡ ਕੇ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਉੱਥੇ ਹੀ ਪਿੰਡ ਕਮੇਟੀ ਵੱਲੋਂ ਵਿੱਚ ਜਿਹੜੀ ਕੁਸ਼ਤੀ ਹੋਈ, ਉਹਨੂੰ ਇੱਕੀ ਹਜ਼ਾਰ ਰੁਪਇਆ ਤੇ ਛੋਟੀ ਕੁਸ਼ਤੀ ਨੂੰ ਗਿਆਰਾਂ ਹਜ਼ਾਰ ਰੁਪਇਆ ਇਨਾਮ ਦੇ ਕੇ ਜਿਹੜਾ ਆ ਸਨਮਾਨਿਤ ਕੀਤਾ। ਉੱਥੇ ਹੀ ਇਸ ਮੌਕੇ ਦੇ ਉੱਤੇ ਕਮੇਟੀ ਦੇ ਹੋਰ ਵੀ ਜਿਹੜੇ ਪਤਵੰਤੇ ਸੱਜਣ ਮੌਜੂਦ ਰਹੇ। ਦੱਸ ਦਈਏ, ਕਰਤਾਰ ਸਿੰਘ ਸ਼ਾਮ, ਵਿਨੇ ਸ਼ਿੰਦਾ, ਹਰਨਾਮ, ਰਮੇਸ਼, ਦੀਪੂ, ਬਾਬੂ ਰਾਮ, ਵਿੱਕਾ, ਸ਼ਿੱਬੂ, ਹਰਨਾਮ, ਮੱਖਣ, ਮੋਹਨ, ਹਿੰਮਤ, ਰਵੀ, ਗਗਨ ਅਤੇ ਹੋਰ ਵੀ ਜਿਹੜੇ ਆ ਪਿੰਡ ਦੇ ਜਿਹੜੇ ਸੱਜਣ ਮੌਜੂਦ ਰਹੇ। ਹੋਰ ਖਬਰਾਂ ਦੇ ਲਈ ਜੁੜੇ ਰਹੋ Pathankot live No one ਦੇ ਨਾਲ। ਨਮਸਕਾਰ।
ਜੈ ਸ਼੍ਰੀ ਰਾਮ। ਮੇਰਾ ਨਾਮ ਰਜਿੰਦਰ ਸਿੰਘ, ਪਿੰਡ ਜਲਾੜ ਦਾ ਸਰਪੰਚ ਹਾਂ। ਇਹ ਇੱਕ ਸੌ ਦੋ ਛਿੰਝ ਮੇਲਾ ਕਰਵਾਇਆ ਜਾ ਰਿਹਾ। ਇਸ ਇਸ ਦਾ ਮੁੱਖ ਮਕਸਦ ਹੈਗਾ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ। ਇਹ ਸਾਡਾ ਵਿਰਸਾ ਹੈ। ਵਿਰਸੇ ਨੂੰ ਬਣਾ ਰੱਖਣ ਲਈ ਸਾਨੂੰ ਉਪਰਾਲਾ ਕਰਨਾ ਪੈਣਾ ਹੈ। ਜੇ ਨੌਜਵਾਨ ਨਸ਼ੇ ਤੋਂ ਦੂਰ ਰੱਖਣੇ ਨਾ, ਸਾਨੂੰ ਇਹੋ ਜਿਹੇ ਛਿੰਝ ਮੇਲੇ ਜਾਰੀ ਰੱਖਣੇ।
ਤੇ ਵੱਡੀ ਮਾਲੀ ਸਰ ਕਿੰਨੇ ਦੀ ਆ ਤੇ ਛੋਟੀ ਮਾਲੀ ਕਿੰਨੇ?
ਵੱਡੀ ਮਾਲੀ ਇੱਕੀ ਹਜ਼ਾਰ ਰੁਪਏ ਦੀ, ਛੋਟੀ ਮਾਲੀ ਗਿਆਰਾਂ ਹਜ਼ਾਰ ਰੁਪਏ।
ਮਿਹਰਬਾਨੀ।